ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਮਿਤੀ ਵੀਹ ਸਤੰਬਰ ਦੋ ਹਜ਼ਾਰ ਪੱਚੀ, ਦੁਪਹਿਰ ਤੋਂ ਲੈ ਕੇ ਸ਼ਾਮ ਦੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ ਜੀ, ਕੋਈ ਤਗੜੀ ਕਾਰਵਾਈ ਨਹੀਂ ਹੈ। ਸਵੇਰ ਤੋਂ ਹੀ ਮੌਸਮ ਸਾਫ਼ ਹੋਣ ਦੇ ਕਾਰਨ ਚੰਗੀ ਧੁੱਪ ਪੰਜਾਬ ਦੇ ਉੱਪਰ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਤਾਪਮਾਨ ਜਿਹੜੇ ਨੇ ਉਹ ਪੈਂਤੀ ਡਿਗਰੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਜਾ ਚੁੱਕੇ ਨੇ। ਜੋ ਅੰਦਾਜ਼ਾ ਸੀਗਾ ਕਿ ਪੈਂਤੀ ਡਿਗਰੀ ਤੱਕ ਤਾਪਮਾਨ ਰਹਿਣਗੇ, ਪਰ ਤਾਪਮਾਨ ਕਾਫੀ ਜ਼ਿਆਦਾ ਵੱਧ ਨੇ। ਗਰਮੀ ਦਾ ਮਾਹੌਲ ਹੈ, ਕੜਾਕੇ ਦੀ ਧੁੱਪ ਪੈ ਰਹੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਸਾਨੂੰ YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ। Instagram ਜਾਂ Facebook ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਵਾ ਜਿਹੜੀ ਹੈ ਲਗਾਤਾਰ ਪੱਛਮੀ ਰੂਪ ਤੋਂ ਚੱਲ ਰਹੀ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਪੱਛਮੀ ਜਿਹੜੀ ਹਵਾ ਚੱਲਦੀ ਹੈ, ਪੱਛਮ ਦੀ ਹਵਾ ਕਹਿੰਦੇ ਜਿਹਨੂੰ ਆਪਾਂ, ਉਹ ਖੁਸ਼ਕ ਹੁੰਦੀ ਹੈ, ਠੰਡੀ ਹੁੰਦੀ ਹੈ, ਪਰ ਨਾਲ ਦੀ ਨਾਲ ਉਸ ਦੇ ਵਿੱਚ ਖੁਸ਼ਕ ਹੋਣ ਦੇ ਕਾਰਨ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੁੰਦੀ ਹੈ। ਲਗਾਤਾਰ ਹੁਣ ਪੰਜਾਬ ਦੇ ਵਿੱਚ ਖੁਸ਼ਕ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਵਿੱਚ ਹੁਣ ਆਉਂਦੇ ਚਾਰ ਤੋਂ ਪੰਜ ਦਿਨ ਲਗਾਤਾਰ ਖੁਸ਼ਕੀ ਵਾਲਾ ਮਾਹੌਲ ਬਣਿਆ ਰਹੇਗਾ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਹੁਣ ਕਿਤੇ ਨਾ ਕਿਤੇ ਖੁਸ਼ਕ ਬਣਿਆ ਰਹੇਗਾ, ਧੁੱਪ ਕੜਾਕੇ ਦੀ ਪਵੇਗੀ, ਮੀਂਹ ਨਾ ਮਾਤਰ ਦੇ ਬਰਾਬਰ ਹੈ। ਪੱਚੀ ਜਾਂ ਛੱਬੀ ਤਰੀਕ ਤੱਕ ਅਗਰ ਗੱਲ ਕਰੀਏ ਸਤੰਬਰ ਮਹੀਨੇ ਦੀ, ਤਾਂ ਕੋਈ ਵੀ ਤਕੜਾ ਬੱਦਲਵਾਈ ਸਿਸਟਮ ਪੰਜਾਬ ਵੱਲ ਕੂਚ ਨਹੀਂ ਕਰ ਰਿਹਾ। ਸਿਰਫ ਜਿਹੜੇ ਸਿਸਟਮ ਨੇ, ਅਗਰ ਤੁਹਾਨੂੰ ਅਸੀਂ ਦਿਖਾ ਸਕੀਏ ਜ਼ੂਮ ਆਊਟ ਕਰਕੇ, ਤਾਂ ਬੰਗਾਲ ਦੀ ਖਾੜੀ ਵਿੱਚ ਇੱਕ ਉੱਟਵੇਂ ਟੁੱਟਵੇਂ ਰੂਪ ਦੇ ਵਿੱਚ ਸਿਸਟਮ ਬਣੇ ਹੋਏ ਨੇ, ਜਾਂ ਇਹ ਸਿਸਟਮ ਇਸ ਤਰੀਕੇ ਨਾਲ ਕਾਫੀ ਜ਼ਿਆਦਾ ਦੂਰ ਜਾ ਚੁੱਕੇ ਨੇ, ਜਿਨ੍ਹਾਂ ਦਾ ਅਸਰ ਫਿਲਹਾਲ ਪੰਜਾਬ ਵੱਲ ਆਉਂਦੇ ਹੋਏ ਦਿਖਾਈ ਨਹੀਂ ਦੇ ਰਿਹਾ। ਬਾਕੀ ਇਹ ਅਪਡੇਟ ਜਿਹੜੀ ਸਮੇਂ-ਸਮੇਂ ਤੇ ਚੇਂਜ ਹੁੰਦੀ ਰਹਿੰਦੀ ਹੈ, ਜਿਸ ਕਰਕੇ ਬਾਰ-ਬਾਰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਅਪਡੇਟਸ ਹੁੰਦੀਆਂ ਨੇ ਸਮੇਂ-ਸਮੇਂ ਤੇ ਦੇਖਦੇ ਰਿਹਾ ਕਰੋ। ਤੇ ਇਸ ਤੋਂ ਇਲਾਵਾ ਅਗਰ ਕੋਈ ਹੋਰ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਉਹ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ Weather Updates Today ਦੇ YouTube, Instagram, Facebook ਤੇ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਜੀ।